ਕਿਹੜੀ ਪੂਰੀ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗੱਜਣ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਪੰਜ ਛੇ ਦੇ ਕਰੀਬ ਆ ਟੋਟਲ ਪਸ਼ੂ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਵਿਖਾਉਣੇ ਆ, ਘਰੇਲੂ ਨਗ ਹੈ, ਇੱਕ ਬਹੁਤ ਚੰਗੇ ਦੁੱਧ ਵਾਲੀ ਵੱਡੀ ਵੈੜ ਤਾਜੀ ਸੂਈ ਸਵਾਈ ਤੇ ਇੱਕ ਇਧਰ ਵੱਡੀ ਵੈੜ ਗੱਭਣ ਫੁੱਲ ਵਜਨ ਵਾਲੀ ਹੈ, ਚੰਗੇ ਦੁੱਧ ਵਾਲੀ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ?
ਵਧੀਆ ਜੀ, ਨਾਮ ਤੇ ਐਡਰੈਸ?
ਮੇਰਾ ਨਾਮ ਗੁਰਮੀਤ ਸਿੰਘ ਹੈ, ਡਾਕਟਰ, ਪਸ਼ੂਆਂ ਦਾ ਕੰਮ ਕਰਦੇ ਆਪਾਂ, ਪਿੰਡ ਗੱਜਣ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਦੱਸ ਦਿਓ
ਚੁਰਾਨਵੇਂ ਸੱਤ ਚੁਰਾਸੀ ਇਕਿਆਲੀ ਸੱਤ ਸੌ ਸੱਠ, ਚੁਰਾਨਵੇਂ ਸੱਤ ਚੁਰਾਸੀ ਇਕਿਆਲੀ ਸੱਤ ਸੌ ਸੱਠ।
ਇੱਕ ਵਾਰੀ ਫਿਰ। ਡਾਕਟਰ ਸਾਹਿਬ, ਦੋ ਨਗ ਹੈ ਜੀ?
ਹਾਂਜੀ, ਦੋ ਆ ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਈ। ਕਿੰਨਵਾਂ ਸੂਆ?
ਹਾਂਜੀ, ਇਹ ਤੀਜੇ ਸੂਏ ਸੂਈ ਹੈ ਬਾਈ ਯਾਰ।
ਸੂਈ ਨੂੰ ਸਮਾਂ?
ਸੂਈ ਨੂੰ ਸੱਤ ਦਿਨ ਹੋ ਗਿਆ ਅੱਜ।
ਜਿਹੜਾ ਦੁੱਧ ਚੋ ਲੈਣਾ ਕਿੰਨਾ
ਦੁੱਧ ਚੋਣ ਸਾਢੇ ਅਠਾਰਾਂ ਕਿਲੋ ਹੈਗਾ।
ਕਿੰਨਾ ਕੁ ਪਿਆ ਜੀ?
ਤਕਰੀਬਨ ਬਾਈ ਤੇਈ ਕਿਲੋ ਦੁੱਧ ਕਰ ਦੂਗੀ ਵਾਲਾ ਦੀ ਇਹਨੂੰ। ਹਾਲੇ ਖੁਰਾਕ ਵਾਲ ਸ਼ੁਰੂ, ਲੇਟੀ ਲੂਟੀ ਕੋਈ ਨਹੀਂ ਸ਼ੁਰੂ ਕੀਤਾ, ਹਾਲੇ ਫੀਡ ਤੇ ਹੀ ਹੈ ਕੰਮ। ਮਾਰ ਮਾਰ ਵੱਛੀ ਇਹਦੇ।
ਕੱਢੀਏ ਬਾਹਰ ਨੂੰ। ਅੱਛਾ ਜੀ, ਮਗਰ ਵੱਛੀ। ਦੋਸਤੋ, ਮਗਰ ਵੱਛੀ ਹੈ, ਫੀਮੇਲ ਕਾਫ ਬਛੜੀ। ਮੈਨੂੰ ਦੂਰੋਂ ਵੱਛਾ ਲੱਗਾ ਤਾਈਓ ਮੈਂ ਪੁੱਛਿਆ ਨਹੀਂ।
ਨਹੀਂ ਨਹੀਂ, ਵੱਛੀ ਹੈ।
ਫੀਮੇਲ ਕਾਫ ਬਛੜੀ ਹੈ, ਬਹੁਤ ਸੋਹਣੀ ਵੱਛੀ ਹੈ, ਜਾਤ ਵਾਲੀ ਹੈ, ਪ੍ਰਿੰਟ ਵਾਲੀ ਹੈ। ਬਾਕੀ ਮਾਂ ਵੀ ਚੰਗੀ ਹੈ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਆ ਗਿਆ।
ਅਠਾਰਾਂ ਸਾਢੇ ਅਠਾਰਾਂ ਕਿਲੋ ਦੁੱਧ ਡਾਕਟਰ ਸਾਹਿਬ ਕਹਿੰਦੇ ਕਹਿੰਦੇ ਅੱਜ ਤਿਆਰ ਆ, ਜਿਹੜਾ ਤੁਸੀਂ ਚੋ ਲੈਣਾ। ਸਵੇਰ ਸ਼ਾਮ ਭਾਵੇਂ ਦੋ ਟਾਈਮ ਚੋ ਲਿਓ, ਭਾਵੇਂ ਤਿੰਨ ਟਾਈਮ ਚੋ ਲਿਓ। ਫੁੱਲ ਵੱਡੀ ਵਹਿੜ ਹੈ, ਤੀਜੇ ਸੂਏ ਡਾਕਟਰ ਸਾਹਿਬ ਦੱਸਦਾ ਸੂਈ ਹੈ। ਬਾਈ ਤੇਈ ਕਿਲੋ ਡਾਕਟਰ ਸਾਹਿਬ ਦੱਸਦਾ ਕਿ ਦੁੱਧ ਪਿਆ ਜੂ। ਅੱਜ ਜਿਹੜਾ ਚੋਣ ਵਾਲਾ ਦੁੱਧ ਅਠਾਰਾਂ ਸਾਢੇ ਅਠਾਰਾਂ ਕਿਲੋ ਨੈਟ ਤਿਆਰ ਹੈ, ਯਾਨੀ ਕਿ ਨੌ ਸਾਢੇ ਨੌ ਕਿਲੋ ਸਵੇਰ, ਨੌ ਸਾਢੇ ਨੌ ਕਿਲੋ ਸ਼ਾਮ ਨੂੰ ਕੰਡੇ ਵਾਲਾ ਦੁੱਧ ਤਿਆਰ ਹੈ।
ਸੀਲ ਠੰਡੀ ਬਾਈ, ਕੋਈ ਗੱਲਬਾਤ ਨਹੀਂ, ਕੋਈ ਨਹੀਂ
ਸੀਲ ਸਾਊ ਪੂਰੀ ਹੈ।
ਇਹ ਖਾਣ ਤੋਂ ਚਵਾਈ ਚੋਈ ਬਹੁਤ ਸੋਹਣੀ, ਕੋਈ ਗੱਲਬਾਤ ਨਹੀਂ ਹੈ ਜੀ। ਫਿਰ ਗਰਮੀ 'ਚ ਤੇ ਆਪਣੇ ਸ਼ੈੱਡ 'ਚ ਤੁਹਾਨੂੰ ਪਤਾ ਹੀ ਹੈ, ਗਰਮੀ 'ਚ ਘੱਟ ਹੀ ਮੰਨਦੀ ਹੈ ਇਹ, ਕੋਈ ਵੀ ਕੋਈ ਗੱਲਬਾਤ ਨਹੀਂ
ਹੂੰ ਸਹੀ ਹੈ ਜੀ। ਦੋਸਤੋ, ਸਿੱਧੀ ਧੁੱਪ ਪੈਂਦੀ ਆ, ਬਾਕੀ ਹੁਣ ਗਰਮੀ ਦਾ ਸੀਜ਼ਨ ਆਫ ਹੋ ਚੱਲਿਆ ਜਾਂਦਾ ਹੀ ਆ ਤੇ ਟੀਨਾਂ ਪਾਈਆਂ, ਫੁੱਲ ਗਰਮੈਸ਼ ਡਾਕਟਰ ਸਾਹਿਬ ਦੱਸਦਾ ਹੁੰਦੀ ਹੈ ਤੇ ਗਰਮੀ ਗੁਰਮੀ ਡਾਕਟਰ ਸਾਹਿਬ ਦੱਸਦਾ ਘੱਟ ਹੀ ਮਨਾਉਂਦੀ ਹੈ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਕੋਈ ਕੋਈ ਗੱਲਬਾਤ ਨਹੀਂ।
ਥਣ ਪੂਰਾ ਚੰਗਾ ਮੋਟਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਆ।
ਹਾਂ, ਪੂਰਾ ਵਧੀਆ ਚਵਾਈ ਚਵਾਈ।
ਵੀਡੀਓ ਬਣਾਉਣ ਦਾ ਸਮਾਂ ਸਵਾ ਦੋ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਚਾਰ ਘੰਟੇ ਪਏ ਆ ਜੇ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਸਾਢੇ ਅਠਾਰਾਂ ਕਿਲੋ ਦੁੱਧ ਤਿਆਰ ਆ, ਬਾਈ ਤੇਈ ਬਾਈ ਤੇਈ ਕਿਲੋ ਇੱਥੇ ਡਾਕਟਰ ਸਾਹਿਬ ਦੱਸਦਾ ਕਿ ਦੁੱਧ ਪਿਆ ਜੂ। ਬਾਕੀ ਵੱਡੀ ਵਹਿੜ ਆ, ਜਾਤ ਵਾਲੀ, ਇੰਨਾ ਦੁੱਧ ਪਿਆਉਣ ਦਾ ਹੱਕ ਹੀ ਬਣਦਾ। ਡਾਕਟਰ ਸਾਹਿਬ, ਪ੍ਰਾਈਜ਼ ਇਹਦਾ ਜਾਇਜ਼ ਹੈ ਜੀ?
ਪ੍ਰਾਈਜ਼ ਫੋਨ ਤੇ ਕਰ ਲਾਂਗੇ।
ਫੋਨ ਤੇ ਪ੍ਰਾਈਜ਼ ਡਾਕਟਰ ਸਾਹਿਬ ਦੱਸਦਾ ਫੋਨ ਤੇ ਹੀ ਹੋ ਜੂ।
ਹਾਂਜੀ।
ਸਾਢੇ ਅਠਾਰਾਂ ਕਿਲੋ ਨੈਟ ਤਿਆਰ ਆ ਦੁੱਧ ਕੰਡੇ ਵਾਲਾ। ਦੋ ਨੰਬਰ ਬਾਰੇ ਦੱਸ ਦਈਏ ਜੀ।
ਇਹ ਪਹਿਲਣ ਵੱਛੀ ਹੈ ਜੀ, ਫਲੂਣ ਚਾਰ ਦੰਦ ਹੋ ਗਈ ਇਹ ਤਕਰੀਬਨ।
ਚੌਗੀ।
ਹਾਂ, ਚੌਕੀ ਹੈ ਜੀ, ਕੋਈ ਗੱਲਬਾਤ ਨਹੀਂ, ਠੰਡੀ ਵਧੀਆ ਹੈ। ਖਾਣ ਪੀਣ ਵਧੀਆ।
ਕਿੰਨੇ ਕੁ ਦਿਨ ਲੈ ਜੂ ਡਾਕਟਰ ਸਾਹਿਬ?
ਹਲੇ ਬਾਰਾਂ ਤਰੀਕ ਨੂੰ ਦਿਨ ਪੂਰੇ ਬਈ ਇਹਦੇ।
ਬਾਰਾਂ ਨੂੰ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੂ ਤੁਹਾਡੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਕੱਢ ਦੋ ਬਾਈ ਤੇਈ ਕਿਲੋ ਦੁੱਧ।
ਠੀਕ ਹੈ ਜੀ, ਕੱਢੀਏ ਬਾਹਰ ਨੂੰ।
ਹਾਂਜੀ। ਹਾਂ, ਇਹਨੂੰ ਪਾਸੇ ਕਰ।
ਦੋਸਤੋ, ਬੱਚਾ ਫਿਰਦਾ ਉਧਰ, ਜਾਨਵਰ ਕੁੱਤਾ ਮੇਰੇ ਕੋਲੇ ਆ ਗਿਆ ਸੀ, ਡਾਕਟਰ ਸਾਹਿਬ ਨੇ ਤਾਂ ਹੀ ਹਟਾਉਣ ਨੂੰ ਪਿੱਛੇ ਜੇ ਹੋਏ ਸੀ।
ਹਾਂ ਜੀ,
ਨਹੀਂ ਨਹੀਂ, ਉਹ ਜਾਨਵਰ ਹੀ ਆਉਂਦਾ ਜੀ ਕੁੱਤਾ। ਬਾਈ ਤੇਈ ਕਿਲੋ ਡਾਕਟਰ ਸਾਹਿਬ ਦੱਸਦਾ ਕਿ ਖੁੱਲਾ ਦੁੱਧ ਪਿਆ ਜੂ। ਪਹਿਲਾ ਸੂਆ, ਚਾਰ ਦੰਦ ਵੱਛੀ, ਕੱਦ ਕਾਠ ਵੱਡਾ ਹੀ ਆ, ਸੋਹਣਾ ਬੋਡੀ ਸਟਰਕਚਰ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀਆਂ। ਦੋ ਵਹਿੜਾਂ ਫੁੱਲ ਹੀ ਵੱਡੀਆਂ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀਆਂ, ਵਜਨ ਵੀ ਬਹੁਤ ਹੈ, ਹਵਾਨਾ ਵੀ ਸੋਹਣਾ ਠੋਸ ਨਿੱਗਰ ਹੈ। ਬਾਕੀ ਡਾਕਟਰ ਸਾਹਿਬ ਦੱਸਦਾ ਕਿ ਬਾਰਾਂ ਤੇਰਾਂ ਤਰੀਕ ਦੇ ਕਰੀਬ ਇੱਥੇ ਦਿਨ ਪੂਰੇ ਹੁੰਦੇ ਆ। ਅੱਜ ਛੇ ਤਰੀਕ ਹੋ ਗਈ ਆ।
ਬਾਰਾਂ ਤਰੀਕ ਨੂੰ ਦਿਨ ਟੀਕਾ ਭਰਿਆ ਵਾ ਆਪਣੇ।
ਬਾ ਡਾਕਟਰ ਸਾਹਿਬ ਦੀ ਆਪਦੀ ਏ ਆਈ ਕੀਤੀ ਆ, ਬਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਛੇ ਤਰੀਕ ਆ, ਛੇ ਦਿਨ ਪਏ ਆ।
ਹਾਂ,
ਠੋਸ ਨਿੱਗਰ ਹਵਾਨਾ, ਵੱਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦਿਨ ਲੈ ਜਾਣੇ ਨੇ।
ਪੇਪਰ ਦਾ ਸੀਮਨ ਲੱਗੇਗਾ।
ਪਾਈਪਰ ਤੋਂ ਗੱਭਣ ਆ ਦੋਸਤੋ, ਪਾਈਪਰ ਬਲ ਤੋਂ ਅੱਗੇ ਗੱਭਣ ਆ।
ਹਾਂ ਹਾਂ,
ਫੁੱਲ ਚੰਗੀ ਵੱਛੀ, ਬਾਈ ਤੇਈ ਕਿਲੋ ਖੁੱਲਾ ਦੁੱਧ ਪਿਆ ਜੂ, ਸੀਲ ਸਾਊ ਪੂਰੀ ਆ, ਥਣ ਵੀ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ।
ਕੋਈ ਗੱਲ ਵਿੱਚ ਵੱਜ ਵਧੀਆ ਸੋਹਣੀ, ਕੋਈ ਗੱਲਬਾਤ ਨਹੀਂ।
ਪ੍ਰਾਈਜ਼ ਇਹਦਾ ਡਾਕਟਰ ਸਾਹਿਬ ਦੋਵਾਂ ਦਾ ਹੀ ਜਾਇਜ਼ ਹੀ ਹੋਊ।
ਰਾਏ ਫੋਨ ਤੇ ਕਰ ਹੋਰ ਜਾਇਜ਼ ਹੋਊ ਕੋਈ ਬੜਾ ਨਹੀਂ।
ਫੋਨ ਨੰਬਰ ਦੁਬਾਰਾ ਦੱਸ ਦਿਓ ਜੀ।
ਚੁਰਾਨਵੇਂ ਸੱਤ ਚੁਰਾਸੀ ਇਕਤਾਲੀ ਸੱਤ ਸੌ ਸੱਠ।
ਦੋਸਤੋ, ਇਹ ਡਾਕਟਰ ਸਾਹਿਬ ਦਾ ਮੋਬਾਈਲ ਨੰਬਰ, ਕੰਟੈਕਟ ਨੰਬਰ ਆ। ਪਹਿਲਾ ਸੂਆ, ਚਾਰ ਦੰਦ, ਫੁੱਲ ਵੱਡੀ ਟੌਪ ਦੀ ਵੱਛੀ ਆ, ਲੈਟ ਕੇ ਸੂਹ ਜਿੱਦਣ ਤਿਆਰ ਹੋ ਜਾਂਦੀ। ਹਜੇ ਵੱਲ ਢਿੱਲਾਂ ਕਾਫੀ ਬਾਕੀ ਆ, ਦਿਨ ਹਜੇ ਨੇ ਬਾਰਾਂ ਨੂੰ ਪੂਰੇ ਆ, ਛੇ ਤਰੀਕ ਹੈ, ਪੰਜ ਛੇ ਦਿਨ ਬੜੇ ਆਰਾਮ ਨਾਲ ਲੈ ਜਾਣੇ, ਸੌਖੀ ਆ।
ਬਾਰਾਂ ਤਰੀਕ ਨੂੰ ਦਿਨ ਪੂਰੇ ਆ।
ਤੇ ਇੱਕ ਤਾਜੀ ਸੂਈ ਸਵਾਈ ਵਹਿੜ ਆ, ਸਾਢੇ ਅਠਾਰਾਂ ਅਠਾਰਾਂ ਕਿਲੋ ਨੈਟ ਦੁੱਧ ਕੰਡੇ ਵਾਲਾ। ਪ੍ਰਾਈਸ ਜਾਇਜ਼ ਹੀ ਹੋਊਗਾ, ਡਾਕਟਰ ਸਾਹਿਬ ਕਹਿੰਦਾ ਕਰ ਲਾਂਗੇ ਫੋਨ ਤੇ। ਮਗਰ ਵੱਛੀ ਫੀਮੇਲ ਕਾਫ ਵਛੜੀ, ਬੱਚਾ ਵੀ ਸੋਹਣਾ।
ਜੇ ਜੂਰ ਵਧੀਆ ਪਈ ਵੀਡੀਓ ਆਪਣੇ ਕੋਲ ਜੇਰ ਦੀ ਪਈ ਆਪਣੇ ਕੋਲ, ਜੇਰ ਵਾਲੇ ਕੋਈ ਦਿੱਕਤ ਨਹੀਂ ਹੋਊਗੀ।
ਠੀਕ ਹੈ ਜੀ। ਜੇਰ ਦੀ ਡਾਕਟਰ ਸਾਹਿਬ ਕਹਿੰਦਾ ਕਲੀਅਰ ਹੈ, ਬਾਕੀ ਵੀਡੀਓ ਬਣਾਈ ਹੋਈ ਹੈ ਜੇਰ ਦੀ, ਜਿਹਦੇ ਪਸੰਦ ਆਊ, ਕੋਈ ਤਸੱਲੀ ਕਰਨੀ ਚਾਹੁੰਦਾ, ਅਗਲਾ ਆਪਦੀ ਵੇਖ ਕੇ ਤਸੱਲੀ ਕਰ ਲੇ।
ਹਾਂ, ਸਾਫ ਹੋ ਜਾਣਾ।
ਦੋ ਪਸ਼ੂ ਸੇਲ ਹੈ, ਪ੍ਰਾਈਸ ਫੋਨ ਤੇ ਹੋਊ। ਟੌਪ ਦੀਆਂ ਵਹਿੜਾਂ ਫੁੱਲ ਵੱਡੀਆਂ, ਪਿੰਡ ਗੱਜਣ ਵਾਲਾ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ ਜਾਂ ਡੈਰੀ ਦੁੱਧ ਪਾਉਣ ਨੂੰ ਲੈਣੀਆਂ, ਫੁੱਲ ਚੰਗੀਆਂ ਵੱਛੀਆਂ, ਚੰਗੇ ਦੁੱਧ ਵਾਲੀਆਂ। ਫੋਨ ਨੰਬਰ ਸਕਰੀਨ ਤੇ ਹੈ ਜੇ ਕਿਸੇ ਨੇ ਘਰੇ ਆਉਣਾ। ਐਡਰੈਸ ਦੂਰੀ ਵਾਰੀ ਦੱਸ ਦਿੰਦਾ, ਪਿੰਡ ਗੱਜਣ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਫੋਟ ਸ਼ਾਮ ਕਿਸੇ ਦੇ ਭੋਰਾ ਵੀ ਨਹੀਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।